ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ ਹੈ ਨਾ ਭਰਾਵੋ, ਕਿਸਾਨ ਭਰਾਵੋ, ਜਿੱਥੇ ਵੀ ਤੁਸੀਂ ਬੈਠੇ ਦੇਖ ਰਹੇ ਹੋ, ਸਾਰਾ ਮਾਹੌਲ ਐਨ ਸ਼ਾਂਤਮਈ ਆ। ਜਿਹੜੇ ਭਰਾ ਕਹਿੰਦੇ ਆ ਵੀ ਉੱਥੇ ਮਾਹੌਲ ਖਰਾਬ ਹੋਣ ਦਾ ਖਤਰਾ ਹੈ, ਕੋਈ ਖਤਰਾ ਨਹੀਂ ਹੈ। ਬੇਝਿਜਕ ਹੋ ਕੇ ਆਵੋ, ਕਿਉਂਕਿ ਆਪਾਂ ਕੋਈ ਵੀ ਇੱਥੇ ਗਲਤ ਕੰਮ ਨਹੀਂ ਕਰਦੇ, ਸਿਰਫ ਆਪਦੇ ਹੱਕਾਂ ਦੀਆਂ ਗੱਲ ਕਰਨ ਆਏ ਆ ਕਿਸਾਨ। ਚਾਹੀਦਾ ਵੀ ਹੈ ਕਿ ਕਿਸਾਨ ਆ ਜਿਹੜਾ ਉਹ ਆਪਣੇ ਭਾਰਤ ਦੀ ਰੀੜ੍ਹ ਦੀ ਹੱਡੀ ਆ, ਪਰ ਅੱਜ ਕਿਸਾਨਾਂ ਨੂੰ ਹੀ ਉਹਨਾਂ ਦੇ ਹੱਕ ਨਹੀਂ ਦਿੱਤੇ ਜਾਂਦੇ। ਕੋਈ ਵੀ ਇੱਦਾਂ ਦਾ ਇੱਥੇ ਮਾਹੌਲ ਨਹੀਂ, ਜਿਹੜੀਆਂ ਕੋਈ ਅਫਵਾਹਾਂ ਉੱਡਦੀਆਂ, ਉਹ ਕਿਹਾ ਜਾਂਦਾ ਕਿ ਵੀ ਉੱਥੇ ਮਾਹੌਲ ਖਰਾਬ ਹੋਣ ਦਾ ਖਤਰਾ ਹੈ। ਐਨ ਸ਼ਾਂਤਮਈ ਮਾਹੌਲ ਆ ਤੇ ਪੂਰੇ ਪੰਜਾਬ ਦੇ ਵਿੱਚੋਂ ਸਾਰੇ ਤਰ੍ਹਾਂ ਦਾ ਰਾਸ਼ਨ ਲੈ ਕੇ ਸੰਗਤਾਂ ਪਹੁੰਚ ਰਹੀਆਂ। ਆਹ ਵੇਖੋ ਕਿੱਡੀ ਵੱਡੀ ਟਰਾਲੀ ਜਿਹੜੇ ਸੰਗਤਾਂ ਲੈ ਕੇ ਪਹੁੰਚ ਰਹੀਆਂ, ਕਿਉਂਕਿ ਵੀ ਇਹ ਕਿਸੇ ਇੱਕ ਬੰਦੇ ਦਾ ਮਸਲਾ ਨਹੀਂ ਹੈਗਾ, ਪੂਰੇ ਸੰਸਾਰ ਦਾ ਮਸਲਾ, ਕਿਉਂਕਿ ਸਾਰੇ ਪੂਰੇ ਸੰਸਾਰ ਦੇ ਵਿੱਚ ਪੰਜਾਬੀ ਵਸਦੇ ਤੇ ਪੰਜਾਬੀਆਂ ਦੀ ਜਿਹੜੀ ਜੜ ਹੈ ਉਹ ਜ਼ਮੀਨ ਆ।
ਵਧੀਆ।
ਲੰਗਰ ਵੀ ਐਨ ਚੜ੍ਹਦੀ ਕਲਾ ਨਾਲ ਚੱਲ ਰਹੇ ਨੇ। ਬਿਲਕੁਲ ਉਹੀ ਰੂਪ ਧਾਰਨ ਕਰਨ ਚੱਲਿਆ ਜਿਹੜਾ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਅੰਦੋਲਨ ਚੱਲਿਆ ਸੀ ਦਿੱਲੀ ਦੇ ਵਿੱਚ। ਆ ਦੇਖੋ ਉਹੀ ਭਾਈਚਾਰਾ ਐਨ ਇਹਦੇ ਪਰਿਵਾਰਾਂ ਦੇ ਪਰਿਵਾਰ ਵੀ ਇੱਥੇ ਆਉਂਦੇ ਆ ਤੇ ਆਪਣੇ ਆਪ ਤੁਸੀਂ ਆ ਕੇ ਇੱਥੇ ਮਹਿਸੂਸ ਕਰੋਗੇ। ਆਹੀ ਭਾਈਚਾਰਕ ਸਾਂਝ ਆ ਜਿਹੜੀ ਸਾਡੀ ਪੰਜਾਬ ਦੇ ਵਿੱਚ ਕਾਇਮ ਰਵੇ।
ਹੈ ਰਾਂਝੇ ਦਾ ਲਾ ਇੱਕ ਲਾ ਦਿੰਦੇ ਆ, ਇੱਕ ਗਾਹਾਂ ਕਹਿ ਗਾਹਾਂ ਦੇ ਦੋ, ਦੇ ਦੋ ਯਾਰ। ਇਹ ਤਾਂ ਬਸ ਐਂ ਲੋਕ ਲਈ ਬਈ।
ਚਲੋ ਐ।
ਮੈਂ ਉੱਥੋਂ ਮੋੜ ਲੋ, ਮੈਂ ਲੱਗੀ।
ਆਜੋ ਜੀ ਆਜੋ, ਕਰਨਾ ਕਰ ਪ੍ਰਸ਼ਾਦੇ।
ਕਿੱਥੋਂ ਦੀ ਗੱਡੀ ਆ ਭਾਈ ਇਹ?
ਹੱਕ ਪਰਾਇਆ ਨਾ ਖਾਏ, ਸੂਅਰ ਬਿਲਕੁਲ ਉਸ ਸਮੇਂ ਦੋ ਤਬਕੇ ਸਨ। ਪਰਾਇਆ ਹੱਕ ਖਾਣਾ, ਗੁਰੂ ਸਾਹਿਬ ਕਹਿੰਦੇ ਪਰਾਇਆ ਹੱਕ ਖਾਣਾ ਹਿੰਦੂ ਵੀਰ ਦੇ ਲਈ ਗਾਂ ਖਾਣ ਦੇ ਬਰਾਬਰ ਹੈ, ਮੁਸਲਮਾਨ ਵੀਰ ਦੇ ਲਈ ਸੂਰ ਖਾਣ ਦੇ ਬਰਾਬਰ।
ਬਿਲਕੁਲ ਵੀ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਆਵੋ, ਸ਼ਾਂਤਮਈ ਮਾਹੌਲ ਨਾਲ ਪਹਿਲਾਂ ਇੱਧਰ ਆਵੋ ਤੇ ਆਪਣੇ ਭਰਾ ਉਹੀ ਸੇਮ ਉਹੀ ਬਣ ਚੁੱਕਾ ਹੈ ਮਾਹੌਲ, ਤਾਂ ਕੋਈ ਘਬਰਾਉਣ ਦੀ ਲੋੜ ਨਹੀਂ ਹੈ।
ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੈ ਜਾਂ ਮੁਰਦਾਰ।
ਆਪਾਂ ਆਪਣੀ ਜੜ ਨੂੰ ਬਚਾਉਣ ਦੇ ਲਈ, ਪੰਜਾਬੀ ਦੀ ਜਿਹੜੀ ਜੜ ਹੈ ਪੰਜਾਬੀਆਂ ਦੀ, ਕਿਸਾਨੀ ਨੂੰ ਬਚਾਉਣ ਦੇ ਲਈ ਆਪਾਂ ਇਹ ਸੰਘਰਸ਼ ਲੜਨਾ ਹੈ, ਕਿਉਂਕਿ ਸਾਡੇ ਜਿਹੜੇ ਬਜ਼ੁਰਗ ਸਰਦਾਰ ਡੱਲੇਵਾਲ ਸਿੰਘ ਜੀ ਕਈ ਦਿਨਾਂ ਤੋਂ ਦੇਖੋ ਭੁੱਖੇ ਭਾਣੇ ਬੈਠੇ ਆ। ਉਹ ਕੋਈ ਆਪਣੇ ਸਿਰਫ ਨਿੱਜੀ ਮਕਸਦ ਲਈ ਨਹੀਂ ਬੈਠੇ, ਪੂਰੇ ਪੰਜਾਬ ਦੀ, ਜਿਹੜੇ ਪੂਰੇ ਪੰਜਾਬੀਆਂ ਦੀ ਜੜ ਹੈ, ਖੇਤੀ ਦੇ ਮਸਲੇ ਦੇ ਵਿੱਚ ਬੈਠੇ ਹੋਏ ਆ। ਬਿਲਕੁਲ ਘਬਰਾਉਣ ਦੀ ਲੋੜ ਨਹੀਂ ਆ। ਖੀਵਾ ਖੁਰਦ ਦੀ ਸੰਗਤ ਵੱਲੋਂ, ਹੀਰੋ ਕਲਾਂ ਦੀ ਸੰਗਤ ਵੱਲੋਂ ਲੰਗਰ ਦੀ ਜੋ ਰਸਦ ਲੈ ਕੇ ਆਏ ਸੀਗੇ, ਉਹ ਸਾਰੇ ਲੰਗਰਾਂ ਦੇ ਵਿੱਚ ਹਿੱਸਾ ਪਾ ਰਹੇ ਆ। ਇੰਨਾ ਸੋਹਣਾ ਇੱਥੇ ਮਾਹੌਲ ਬਣ ਚੁੱਕਿਆ ਕਿ ਉਹੀ ਭਾਈਚਾਰਕ ਸਾਂਝ ਸਾਡੀ ਫੇਰ ਦੁਬਾਰਾ ਇੱਥੇ ਕਾਇਮ ਹੋ ਰਹੀ ਹੈ। ਆਓ ਜੁੜੋ ਭਰਾਵੋ ਤੇ ਆਪਣੇ ਹੱਕਾਂ ਦੀ ਜਿਹੜੀ ਲੜਾਈ ਇੱਥੇ ਡੱਲੇਵਾਲ ਸਿੰਘ ਲੜ ਰਹੇ ਆ, ਉਹਨਾਂ ਦਾ ਸਾਥ ਦੇਵੋ। ਪਿੱਛੇ ਘੱਟੋ ਘੱਟ ਕਿਲੋ ਡੇਢ ਕਿਲੋਮੀਟਰ ਤੋਂ ਇਹ ਜਿਹੜਾ ਇਹ ਸਾਰਾ ਇਸੇ ਤਰ੍ਹਾਂ ਹੀ ਤੰਬੂ ਲੱਗੇ ਹੋਏ ਆ, ਇਸੇ ਤਰ੍ਹਾਂ ਹੀ ਸੰਗਤਾਂ ਬੈਠੀਆਂ।
ਲਾਲਚ ਵੀ ਦਿੱਤੇ ਜਾਂਦੇ ਨੇ, ਲਾਲਚ ਲਾਲਚ
ਬਾਈ ਜੀ, ਆਪਾਂ ਪਹੁੰਚੇ ਆ ਪਿੰਡ ਖਾਰੇ ਤੇ ਆ।
ਸੰਗਤ ਜੀ, ਇਹ ਵੇਖੋ ਤੁਸੀਂ
ਹੋਣੀ ਚਾਹੀਦੀ ਹੈ। ਆਓ ਪਤਾ ਲੱਗੇ, ਦੱਸੋ ਦਿੱਲੀ ਨੂੰ ਜਾ ਕੇ, ਦਿੱਲੀ ਜਾ ਕੇ ਦੱਸੋ
ਕਿਸ ਤਰ੍ਹਾਂ ਵੱਡੀ ਉਮਰ ਦੀਆਂ ਮਾਈਆਂ ਵੀ ਇੱਥੇ ਸੇਵਾ ਕਰ ਰਹੀਆਂ। ਉਹ ਬਿਲਕੁਲ ਮਾਹੌਲ ਆਪਣਾ ਭਾਈਚਾਰਕ ਸਾਂਝ ਕਾਇਮ ਆ ਇੱਥੇ ਵੀ, ਕਿਉਂਕਿ ਜਿਹੜੇ ਸਮਝਦੇ ਆ ਇਸ ਚੀਜ਼ ਨੂੰ ਉਹ ਜ਼ਰੂਰ ਪਹੁੰਚਣਗੇ ਇਸ ਧਰਨੇ ਦੇ ਵਿੱਚ।
ਕਿਵੇਂ ਕਿਰਤੀ ਲੋਕ ਆਪਣੇ ਹੱਕ ਮੰਗਦੇ, ਕਿਵੇਂ ਧਰਮ ਦੇ ਗ੍ਰੰਥ ਵੀ ਤੁਹਾਨੂੰ ਧਰਕਾਰਾਂ ਪਾ ਰਹੇ ਨੇ। ਹਰ ਧਰਮ ਦਾ ਗ੍ਰੰਥ ਸੱਚ ਨਾਲ ਖੜਾ ਹੈ, ਧਰਮ ਨਾਲ ਖੜਾ ਹੈ। ਪਾਪੀ ਪਾਪੀ ਬੰਦੇ ਨੂੰ ਹਰ ਧਰਮ ਦਾ ਗ੍ਰੰਥ ਧਰਕਾਰਾਂ ਪਾ ਰਿਹਾ। ਗੁਰੂ ਗ੍ਰੰਥ ਸਾਹਿਬ, ਕੁਰਾਨ ਹੈ, ਹਰ ਧਰਮ ਦਾ ਗ੍ਰੰਥ।
ਆਪਾਂ ਹੁਣ ਪਹੁੰਚ ਚੁੱਕੇ ਹਾਂ ਗਰਾਊਂਡ ਦੇ ਵਿੱਚ ਮਿੱਤਰੋ।
ਗੁਰਜੀਤ, ਤੁਹਾਡੇ ਦੋਵੇਂ ਲਾਇਆ ਸਰ ਜਾਣਾ ਮੈਨੂੰ ਜਾਪਦਾ।
ਇੱਧਰ ਵੇਖ ਸਕਦੇ ਹਾਂ ਹੁਣ ਦੁਬਾਰਾ ਨਵੇਂ ਟੈਂਟ ਦੀ ਤਿਆਰੀ ਕਰ ਰਹੀ ਹੈ ਸੰਗਤ। ਸਾਰੇ ਚੜ੍ਹਦੀ ਕਲਾ ਦੇ ਵਿੱਚ ਸਾਰੇ ਕੰਮ ਹੋ ਰਹੇ ਆ।
ਬਾਈ ਨੂੰ ਬਲੌਰ ਆ ਖੜੀ ਆਪਣੀ ਸਾਥੀਓ, ਜਿਹੜੀ ਅੱਜ ਦੀ ਮੀਟਿੰਗ ਹੋਈ ਹੈ, ਸਾਡੇ ਦੋ ਫੋਰਮਾਂ ਦੀ ਮੀਟਿੰਗ ਹੋਈ ਆ।
ਅੱਗੇ ਦੂਰ ਤੱਕ ਦੇਖ ਸਕਦੇ ਹਾਂ ਆਪਾਂ, ਜਿੱਥੇ ਤੱਕ ਵੀ ਆਪਣੀ ਨਜ਼ਰ ਜਾਂਦੀ ਆ ਉੱਥੇ ਤੱਕ ਹੀ ਕਿਸਾਨ ਵੀਰ ਆਪਣੇ ਆਪਣੇ ਸਾਧਨ ਲੈ ਕੇ ਬੈਠੇ ਹੋਏ ਆ ਤੇ ਪੂਰਾ ਫੁੱਲ ਪ੍ਰਬੰਧ ਹੈ ਇੱਥੇ।
ਐਸਕੇਐਮ ਵੱਲੋਂ ਅਸੀਂ ਛੇ ਸਾਥੀ ਆਏ ਆ, ਗੁਰਮੀਤ ਸਿੰਘ ਰਾਜੇਵਾਲ ਜੀ, ਰਵਿੰਦਰ ਪਟਿਆਲਾ ਜੀ, ਸੁਖਪਾਲ ਜੀ ਤੇ ਜੋਗਿੰਦਰ ਉਗਰਾਹਾਂ ਜੀ, ਰਤਨਮਾਨ ਜੀ ਸਾਡੇ ਮਤਲਬ ਬੀਕੇਯੂ ਟਿਕੈਤ ਵੱਲੋਂ ਆਏ ਨੇ ਤੇ ਕਿਸਾਨ ਸਭਾ ਵੱਲੋਂ ਕ੍ਰਿਸ਼ਨ ਪ੍ਰਸਾਦ ਜੀ ਸਾਡੇ
ਆਪਾਂ ਇਹ ਨਹੀਂ ਕਹਿ ਸਕਦੇ ਕਿ ਇੱਥੇ ਪ੍ਰਬੰਧ ਦੀ ਕੋਈ ਕਮੀ ਹੈ। ਸਾਰੀ ਕਮੀ ਕਿਉਂਕਿ ਆਪਣੇ ਨਾਲ ਹੀ ਹੈ, ਸਾਰੇ ਭੈਣ ਭਰਾ
ਕੌਲ ਜਗਤ ਕੋ
ਪ੍ਰਵਾਸੀ
ਇੱਥੇ ਇਕੱਠੇ ਹੋ
ਪਾਲ।
ਬੈਠੇ ਨੇ ਸਿਆਸਤ ਤੋਂ ਸਾਥੀ, ਛੇ ਬੰਦੇ ਅਸੀਂ ਆਏ ਆ
ਕੇ ਰਹਿ ਰਹੇ ਆ। ਜੇਕਰ ਕਿਸੇ ਕੋਲ ਕੋਈ ਰਸਦ ਘੱਟ ਹੁੰਦੀ ਹੈ ਤਾਂ ਉਹ ਇੱਥੇ ਪੂਰੀ ਹੋ
ਜਦੋਂ ਧਰਮ ਦੇ ਆਗੂ
ਤੇ ਇੱਧਰੋਂ ਆਪਣੇ
ਜਾਂਦੀ ਹੈ।
ਕੌਰਵਾਂ,
ਸਾਥੀ ਜਿਹੜੇ ਸਰਬਜੀਤ ਪੰਧੇਰ ਜੀ ਨਾਲ ਆਏ ਨੇ, ਇਹਨਾਂ ਦੇ ਕੇਕੇਐਮ ਫੋਰਮ ਵੱਲੋਂ।
ਧਰਮ ਦੇ ਆਗੂ ਹੀ ਪਾਪੀ ਰਾਜੇ ਦੇ ਨਾਲ ਰਲ ਜਾਣ, ਪਾਪੀ ਰਾਜੇ ਦੇ ਨਾਲ। ਇਤਿਹਾਸ ਦੱਸਦਾ ਕਿ ਜਦੋਂ ਬੱਚਿਆਂ ਨੂੰ ਫਤਵਾ ਜਾਰੀ ਕੀਤਾ ਜਾ ਰਿਹਾ ਸੀ, ਇਹ ਜਿਹੜੀ ਮਸਜਿਦ ਹੈ ਨਾ, ਗੁਰਦੁਆਰਾ,
ਐਨ ਪੂਰੇ ਜਜ਼ਬੇ ਨਾਲ ਇੱਥੇ ਸੰਗਤ ਪਹੁੰਚ ਰਹੀ ਹੈ ਜੀ। ਅਸੀਂ ਖਨੌਰੀ ਪਹੁੰਚ ਕੇ ਆਪਣਾ ਫਰਜ਼ ਨਿਭਾ ਰਹੇ ਹਾਂ, ਤੁਸੀਂ ਕਦੋਂ ਆ ਰਹੇ ਹੋ? ਵਾਹ ਜੀ ਵਾਹ।
ਹਾਂ, ਬਹੁਤ ਵਧੀਆ ਪਾਣੀ।
ਐਨ ਤਿਆਰੀਆਂ ਜਿਹੜੀਆਂ ਪੂਰੇ ਜ਼ੋਰਾਂ ਤੇ ਚੱਲ ਰਹੀਆਂ ਜੀ। ਕਿਸਾਨਾਂ ਦੇ ਪੁੱਤਾਂ ਕਿਸਾਨੀ ਨਾਲ ਜੁੜ ਕੇ ਰਵਾਂਗੇ। ਕਿਸਾਨਾਂ ਦੇ ਪੁੱਤ ਆਪਣੀ ਖੇਤੀ ਨੂੰ, ਆਪਣੀ ਜ਼ਮੀਨ ਨੂੰ, ਆਪਣੀ ਜਾਨ ਤੋਂ ਵੀ ਵੱਧ ਪਿਆਰ ਕਰਦੇ ਆ। ਇਹ ਅੱਜ ਸਾਨੂੰ ਸਭ ਤੋਂ ਵੱਡਾ ਸਬੂਤ ਸਾਡੇ ਡੱਲੇਵਾਲ ਸਾਹਿਬ ਤੋਂ ਪਤਾ ਲੱਗ ਰਿਹਾ ਕਿ ਜੋ ਕਿਸਾਨੀ ਨੂੰ ਬਚਾਉਣ ਦੇ ਲਈ ਆਪਣੀ ਜਿਹੜੀ ਜਿੰਦ ਜਾਨ ਹੈ ਉਹ ਦਾਅ ਤੇ ਲਾ ਰਹੇ ਆ।
ਬਾਪੂ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਪੂ ਜੀ ਕਿਹੜੀ ਜਗ੍ਹਾ ਤੋਂ?
ਬਰੇ ਪਿੰਡ ਤੋਂ ਆ ਜੀ, ਮਾਨ ਮਾਨਸਾ ਜ਼ਿਲ੍ਹਾ ਜੀ, ਬੁਢਲਾਡਾ, ਬੁਢਲਾਡਾ ਤੋਂ ਜੀ।
ਬਰੇ ਪਿੰਡ, ਕਿਹੜਾ ਜ਼ਿਲ੍ਹਾ ਜੀ? ਮਾਨਸਾ ਜ਼ਿਲ੍ਹਾ। ਬਾਪੂ ਜੀ ਕਿਵੇਂ ਲੱਗਦਾ, ਕੀ ਮਾਹੌਲ ਹੈ ਇੱਥੇ? ਜਿਹੜੇ ਉੱਥੇ ਬੈਠੇ ਆਪਣੇ ਕਹੀ ਜਾਂਦੇ ਪਿੰਡਾਂ ਦੇ ਵਿੱਚ ਬਹੁਤ ਸਾਰੇ ਕਿਸਾਨ ਵੀਰ ਜਾਂ ਕੋਈ ਹੋਰ ਵੀ ਕਹਿ ਜਾਂਦੇ ਆ ਕਿ ਵੀ ਉੱਥੇ ਤਾਂ ਜਾਂ ਕੋਈ ਮਾਹੌਲ ਇਦਾਂ ਦਾ ਖਰਾਬ ਨਾ ਹੋ ਜੇ, ਕਿੱਦਾਂ ਦਾ ਮਾਹੌਲ ਲੱਗਦਾ ਇੱਥੇ ਤੁਹਾਨੂੰ?
ਮਾਹੌਲ ਬਹੁਤ ਵਧੀਆ। ਹਾਂ ਹਾਂ, ਨਾ ਜੀ, ਕੋਈ ਖਰਾਬ ਨਹੀਂ ਬਾਈ।
ਸ਼ਾਂਤਮਈ ਮਾਹੌਲ ਹੈ ਜੀ। ਉਸੇ ਤਰ੍ਹਾਂ ਹੀ ਜਿੱਦਾਂ ਕਿ ਆਪਣੇ ਦਿੱਲੀ ਬਾਰਡਰ ਤੇ ਉਹੀ ਉਹੀ ਮਾਹੌਲ ਬਣ ਗਿਆ ਜੀ, ਤੇ ਆਪਾਂ ਜਿੱਤ ਕੇ ਜਾਵਾਂਗੇ।
ਹਾਂ ਹਾਂ, ਉਵੇਂ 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 ਬਾਈ, ਉਹੀ ਮਾਹੌਲ ਹੈ। ਜਿੱਤ ਕੇ ਜਾਵਾਂਗੇ ਪੱਕਾ।
ਠੀਕ ਹੈ ਜੀ, ਚੜ੍ਹਦੀ ਕਲਾ 'ਚ, ਚੜ੍ਹਦੀ ਕਲਾ 'ਚ ਜੀ ਕੋਈ ਡਰ ਨਹੀਂ ਇੱਥੇ।
ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ, ਜਿੱਤ ਕੇ ਜਾਵਾਂਗੇ। ਗ੍ਰਹਾਂ ਨੂੰ ਛੱਡ ਕੇ ਆਏ ਹਾਂ ਜੀ, ਪਿਛਲੇ ਸਾਲ ਦੇ ਉਰੇ ਆ, ਪਹਿਲਾਂ ਗ੍ਰਹਾਂ 'ਚ, ਪਿਛਲੇ ਸਾਲ ਦੇ ਉਰੇ ਆ।
ਠੀਕ ਹੈ ਜੀ, ਵਾਹ ਜੀ ਵਾਹ। ਬਾਪੂ ਜੀ ਜਿਹੜੇ ਤੁਸੀਂ ਨਾ ਤੁਸੀਂ ਬਜ਼ੁਰਗ ਹੋ ਨਾ, ਤੁਹਾਡੇ ਕਰਕੇ ਹੀ ਇਹ ਜਿਹੜਾ ਪੰਜਾਬ ਬਚਿਆ ਹੋਇਆ, ਤੁਹਾਡੀ ਦੇਣ ਬਹੁਤ ਵੱਡੀ ਆ। ਨਹੀਂ ਤੇ ਆਪਾਂ ਨੂੰ ਪਤਾ ਵੀ ਯੂਥ ਨੂੰ ਨਾ, ਯੂਥ ਨੂੰ ਤੇ ਆਪਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਕਿਸੇ ਨਾ ਗਲਤ ਰਸਤੇ ਪਾਇਆ ਜਾਂਦਾ, ਪਰ ਤੁਹਾਡੇ ਕਰਕੇ ਹੀ ਪੰਜਾਬ ਬਚਿਆ ਹੋਇਆ।
ਹਾਂ ਜੀ, ਨਸ਼ਾ ਨਸ਼ਾ ਮਾਰ।
ਤੁਹਾਡੀ ਚੜ੍ਹਦੀ ਕਲਾ ਤੇ ਸਾਰੇ ਪੰਜ।
ਅਸੀਂ ਤਾਂ ਸਭ ਨੂੰ ਕਹਿੰਦੇ ਆ ਜੀ, ਸਾਰੇ ਨੂੰ ਕਹਿੰਦੇ ਆ ਵੀ ਹੁਣ ਇੱਥੇ ਆਓ, ਇਹ ਵੀ ਫਤਿਹਗੜ੍ਹ ਹੀ ਆ ਵੀ ਉਰੇ ਆਓ, ਟਰਾਲੀਆਂ ਲੈ ਕੇ ਸਾਰੇ ਇੱਥੇ ਆਓ, ਇੱਥੇ ਲੰਗਰ ਲਾਓ, ਇੱਥੇ ਸਾਰਾ ਕੁਝ ਕਰੋ।
ਹਾਂਜੀ ਜੀ ਜੀ।
ਅਸੀਂ ਉਹਨੂੰ ਇਹ ਨਹੀਂ ਕਹਿੰਦੇ।
ਤੁਹਾਡਾ ਕਹਿਣ ਦਾ ਮਤਲਬ ਇਹ ਹੈ ਜੀ ਕਿ ਵੀ ਜੇ ਜਿਵੇਂ ਕਿ ਵੀ ਫਤਿਹਗੜ੍ਹ ਸਾਹਿਬ ਜਾਂਦੇ ਤਾਂ ਸਾਹਿਬਜ਼ਾਦਿਆਂ ਨੇ ਜੋ ਸ਼ਹੀਦੀ ਦਿੱਤੀ ਸੀ ਉਹਦਾ ਕਾਰਨ ਇਹ ਕਿ ਹੱਕ ਸੱਚ ਲਈ ਸੀ, ਆਪਣੇ ਹੱਕਾਂ ਲਈ ਸੀ
ਆ ਵੀ ਸ਼ਹੀਦੀ ਆ। ਹਾਂ ਹਾਂ, ਆ ਵੀ ਹੱਕ ਹੱਕਾਂ ਲਈ ਅਸੀਂ ਉਹਨੂੰ ਕੋਈ ਮਾੜਾ ਨਹੀਂ ਕਹਿੰਦੇ ਵੀ ਮਤਲਬ ਇਹ ਵੀ ਇੱਕ ਇਹ ਕੁਰਬਾਨੀ ਦੇ ਰਹੇ ਸਾਨੂੰ, ਇਹ ਜਾਣਾ।
ਜੀ। ਹਾਂਜੀ ਹਾਂ, ਆਓ, ਇਹ ਆਪਣੀ ਜੜ ਹੈ, ਇਹ ਵੀ ਆਪਣੀ ਜੜ ਹੈ ਪੰਜਾਬੀਆਂ ਦੀ, ਸਿੱਖ ਕੌਮ ਦੀ
ਹਾਂ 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 ਹਾਂ, ਸਮੇਂ ਦੀ ਲੋੜ ਹੈ। ਆਪਾਂ ਨੂੰ ਸਿੱਖੀ ਉਹਨਾਂ ਤੋਂ ਮਿਲੀ ਹੈ, ਸਿੱਖੀ ਗੁਰੂਆਂ ਤੋਂ ਮਿਲੀ ਹੈ, ਸਾਹਿਬਜ਼ਾਦਿਆਂ ਤੋਂ ਮਿਲੀ ਹੈ।
ਜੀ। ਜੀ ਸਹੀ ਗੱਲ ਹੈ ਜੀ, ਉਹਨਾਂ ਨੇ ਸਾਨੂੰ ਹੱਕ ਸੱਚ ਲਈ ਲੜਨਾ ਸਿਖਾਇਆ ਜੀ, ਆਪਣੇ ਹੱਕ ਮੰਗਣੇ ਸਿਖਾਇਆ।
ਹਾਂ, ਸਿਖਾਇਆ, ਮੰਗਣ ਸਿਖਾਇਆ।
ਠੀਕ ਹੈ ਬਾਪੂ ਜੀ, ਚੜ੍ਹਦੀ ਕਲਾ ਰਹੋ ਜੀ। ਵਾਹਿਗੁਰੂ ਜੀ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਬਾਪੂ ਜੀ ਖੀਵਾ ਖੁਰਦ ਮਾਨਸਾ, ਉਧਰ ਮਾਨਸਾ ਜੀ ਰਹਿੰਦੇ।
ਕੀਵਾ ਖੁਰਦ।
ਇਹ ਗੋਭੀ ਦਾ ਲਾ ਦੇ ਨਾ, ਗੋਭੀ ਲਾ ਦੇ।
ਕਰਾਂ ਗੱਡੀ ਸਾਈਡ ਤੇ ਸਮਾਨ ਲਾਉਣਾ ਨਾ।
ਐਵੇਂ ਕਰੀ ਕਾਲੇ ਇੱਕੋ ਹੀ ਹੈ। ਲਾਈਵ ਚੱਲਦਾ ਚੱਲ ਅੱਛਾ, ਜੇ ਰਾਜ ਕੀ ਚੱਲਦਾ ਮੋਬਾਈਲ, ਚਲੋ ਬਸ ਲਾਈਵ ਕਰ ਲੈਂਦੇ, ਬੈਟਰੀ ਹੈਗੀ ਹੈ।
ਨਾ ਨਾ ਮੇਰਾ
ਆ ਰਸਾਈਆਂ ਦੀ ਪੇਟੀ ਫੜਾ ਲਾ
punjabsaar ਆ ਪਿੰਡ ਖੀਵਾ ਖੁਰਦ ਦੀ ਸੰਗਤ ਵੱਲੋਂ ਬਹੁਤ ਵੱਡਾ ਸਹਿਯੋਗ ਦਿੱਤਾ ਜਾ ਰਿਹਾ ਜੀ। ਯੂਨੀਅਨ ਵਾਲੇ ਵੀਰ ਸਰ, ਕੋਈ ਵੀ ਕਿਸੇ ਦਾ ਕੋਈ ਵਿਤਕਰਾ ਨਹੀਂ, ਸਾਰੀ ਯੂਨੀਅਨ ਇਹ ਇਹ ਸਭ ਇੱਕੋ ਚੱਲੇ ਆ। ਹੁਣ ਜਿਹੜਾ ਪਹਿਲਾਂ ਆਪਾਂ ਕਹਿੰਦੇ ਸੀਗੇ ਨਾ ਵੀ ਅਲੱਗ-ਅਲੱਗ ਯੂਨੀਅਨ ਹੋ ਗਏ, ਕੋਈ ਅਲੱਗ-ਅਲੱਗ ਨਹੀਂ, ਸਿਰਫ ਤੇ ਸਿਰਫ ਪ੍ਰਚਾਰ ਹੈ। ਤੁਸੀਂ ਇੱਥੇ ਦੇਖ ਸਕਦੇ ਹੋ ਸਾਰੇ ਕੋਈ ਵੀ ਕਿਸੇ ਵੀ ਯੂਨੀਅਨ ਨਾਲ ਜੁੜਿਆ ਹੋਇਆ ਸੀ, ਪਰ ਅੱਜ ਇਸ ਮੁੱਦੇ ਤੇ ਸਾਰੇ ਇਕੱਠੇ ਹੋ ਚੁੱਕੇ ਆ।
ਹਾਂ, ਆਹੀ ਕਰਦੇ ਇਹਦਾ ਲੰਗਰ ਆ ਜੀ, ਇਹ ਸਮਾਨ ਆ। ਗੱਡੀ ਜੇ ਰਸਤੇ ਧੋ ਕੇ ਨਹੀਂ ਜਾ ਸਕਦਾ ਤਾਂ ਦੇਖ ਲਓ, ਦੋ ਦੋ ਬੰਦੇ ਆ ਚੱਕ ਕੇ। ਹਾਂ, ਚੱਕ ਕੇ ਲੈ ਜਾਂਦੇ ਜੀ। ਹਾਂ ਹਾਂ,
ਸੰਗਤ ਦੂਰ ਦਰਾਡਿਆਂ ਤੋਂ ਪਹੁੰਚ ਰਹੀ ਹੈ ਜੀ। ਬਿਲਕੁਲ ਦਿੱਲੀ ਵਾਲਾ ਮਾਹੌਲ ਬਣ ਚੁੱਕਿਆ ਹੈ। ਕਿਸਾਨ ਹੁਣ ਜਾਗ ਚੁੱਕੇ ਆ। ਪੰਜਾਬ ਦੇ ਕਿਸਾਨ ਜੋ ਆਪਣੇ ਹੱਕਾਂ ਦੀ ਲੜਾਈ ਲੜਨ ਆਏ ਹੋਏ ਆ, ਉਹਨਾਂ ਦੇ ਨਾਲ ਜਦੋਂ ਵੀ ਗੱਲ ਕਰੀਦੀ ਹੈ ਤਾਂ ਉਹ ਇੱਕੋ ਗੱਲ ਸਾਨੂੰ ਸਮਝ ਸਮਝ ਆਉਂਦੀ ਹੈ ਕਿ ਕਹਿੰਦੇ ਆ ਕਿ ਵੀ ਅਸੀਂ ਆਪਣੇ ਹੱਕ ਲੈ ਕੇ ਜਾਵਾਂਗੇ, ਜਿੱਤ ਕੇ ਜਾਵਾਂਗੇ, ਜਿੱਤਾਂਗੇ ਜਾਂ ਮਰਾਂਗੇ।
ਲੰਗਰ ਕਿਤੇ ਕਰਦਾ ਸੀ ਉਹ ਭੈਣ ਬਹਿ ਕੇ ਦੱਸਣਾ, ਮੈਂ ਤਾਂ ਧੱਕੇ ਮੈਂ ਤਾਂ ਜਾ ਕੇ ਦੱਸਿਆ। ਉਹ ਆਂਦਾ ਸੀ ਹੈਂ
।
ਪੰਜਾਬੀਓ ਖਿੱਚ ਦੋ ਤਿਆਰੀਆਂ, ਜਦੋਂ ਹੱਕ ਸੱਚਾਂ ਦੀ ਗੱਲ ਆ ਜਾਵੇ ਤੇ ਪੰਜਾਬੀ ਫਿਰ ਵੱਧ ਚੜ੍ਹ ਕੇ ਅੱਗੇ ਆਉਂਦੇ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਇਹ ਅੱਜ ਫੇਰ ਦੁਬਾਰਾ ਪੰਜਾਬੀ ਇਸ ਚੀਜ਼ ਦੇ ਸਬੂਤ ਦੇਣ ਚੱਲਿਆ ਇਸ ਗੱਲ ਦਾ ਕਿ ਅਸੀਂ ਆਪਣੇ ਹੱਕ ਮੰਗਣ ਲਈ ਆਪਣੀ ਜਿੰਦ ਜਾਨ ਵੀ ਕੁਰਬਾਨ ਕਰ ਦਿੰਦੇ ਆ। ਸਰਦਾਰ ਡੱਲੇਵਾਲ ਸਾਹਿਬ ਤੋਂ ਇਹ ਚੀਜ਼ ਸਾਨੂੰ ਅੱਜ
ਚਾਹ ਪਾਣੀ ਦਾ ਪੀਣਾ ਕੋਈ?
ਪਿੱਛੇ ਤੋਂ ਦੇਖੀਏ ਘੱਟੋ ਘੱਟ ਡੇਢ ਦੋ ਕਿਲੋਮੀਟਰ ਪਿੱਛੇ ਰਹਿ ਗਿਆ ਇਹ ਪੂਰਾ ਜਿਹੜਾ ਲਾਰਾ ਲੱਗਿਆ ਹੋਇਆ। ਆਪਣੇ ਪੂਰੇ ਪੱਕੇ ਪ੍ਰਬੰਧ ਹੈ। ਆਹ ਵੇਖੋ, ਪੂਰੇ ਪੱਕੇ ਪ੍ਰਬੰਧ ਹੈ। ਜਿਹੜੀਆਂ ਸਰਕਾਰਾਂ ਕਹਿੰਦੀਆਂ ਕਿ ਇਹਨਾਂ ਕਿਸਾਨਾਂ ਨੂੰ ਡਰਾ ਲਵਾਂਗੇ, ਧਮਕਾ ਲਵਾਂਗੇ, ਪਰ ਆਹ ਵੇਖ ਕੇ ਤੇ ਨਹੀਂ ਲੱਗਦਾ। ਆਹ ਵੇਖੋ ਜੀ, ਉਹੀ ਬਿਲਕੁਲ ਸੱਥਾਂ ਦਾ ਮਾਹੌਲ।
ਸਤਿ ਸ਼੍ਰੀ ਅਕਾਲ ਜੀ, ਮੈਂ ਪਿੰਡ ਹਰਿਓਂ ਕਲਾਂ, ਜ਼ਿਲ੍ਹਾ ਲੁਧਿਆਣਾ, ਸ਼ਹਿਰ ਸਮਰਾਲਾ, ਤੇ ਮੈਂ ਸਾਰੇ ਪਿੰਡ ਵਾਸੀਆਂ ਨੂੰ ਤੇ ਪਿੰਡਾਂ ਵਾਲਿਆਂ ਨੂੰ, ਪੰਜਾਬ ਨੂੰ, ਪੂਰੇ ਪੰਜਾਬ ਨੂੰ ਬੇਨਤੀ ਕਰਦਾ ਵੀ ਆਓ, ਜਗਜੀਤ ਸਿੰਘ ਡੱਲੇਵਾਲ ਸਾਹਿਬ ਉਹਨਾਂ ਨੇ ਮਰਨ ਵਰਤ ਰੱਖਿਆ ਹੋਇਆ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿਉਂ ਤੁਸੀਂ ਇੰਨੇ ਨਿੱਚੜ ਬਣਦੇ ਹੋ, ਕਿਉਂ ਨਹੀਂ ਆ ਰਹੇ? ਆਓ, ਟਰਾਲੀਆਂ ਭਰ ਕੇ ਆਓ। ਤੇ ਜਿਹੜੇ ਬੰਦੇ ਨੇ ਕੁਰਬਾਨੀ ਦਿੱਤੀ ਆ, ਇੰਨਾ ਬਜ਼ੁਰਗ ਹੋ ਕੇ ਇੰਨੀ ਤਕਲੀਫ ਝੱਲਣੀ ਬਹੁਤ ਔਖੀ ਆ, ਪਰ ਕਿਹਨਾਂ ਲਈ? ਦੁਕਾਨਦਾਰਾਂ ਲਈ, ਲਾਲਿਆਂ ਲਈ, ਆੜ੍ਹਤੀਆਂ ਲਈ ਤੇ ਜਿਹੜੇ ਛੋਟੇ ਮੋਟੇ।
ਨਹੀਂ, ਕਈ ਵਾਰ ਇਹ ਕਹਿ ਜਾਂਦੇ ਆ ਜੀ ਪੰਜਾਬ ਦੇ ਵਿੱਚ ਨਾ ਬਹੁਤ ਸਾਰੇ ਲੋਕੀ ਇਹ ਕਹਿੰਦੇ ਆ ਵੀ ਕਿ ਸਿਰਫ ਇਹ ਤਾਂ ਕਿਸਾਨਾਂ ਦਾ ਮਸਲਾ ਹੈ।
ਨਹੀਂ ਨਹੀਂ, ਕਿਸਾਨਾਂ ਦਾ ਮਸਲਾ ਨਹੀਂ। ਹੁਣ ਚਾਹੇ ਅਸੀਂ ਆ, ਮੈਂ ਮੇਰੇ ਕੋਲ ਕਿੱਲਾ ਨਹੀਂ, ਮੱਝ ਦਾ ਕਿੱਲਾ ਨਹੀਂ ਹੈਗਾ, ਫਿਰ ਜ਼ਮੀਨ ਨਹੀਂ ਜਗੀ ਉਹ ਹੈਗੀ ਆ ਜਿਹੜੇ ਕਹਿੰਦੇ ਹੁੰਦੇ ਨੇ।
ਅੱਛਾ ਬਾਈ, ਤੁਹਾਡੇ ਕੋਲ ਕੋਈ ਜ਼ਮੀਨ ਨਹੀਂ ਹੈਗੀ? ਜ਼ਮੀਰ ਹੈਗੀ ਹੈ, ਜ਼ਮੀਰ ਜਾਗਦੀ ਹੈ ਤਾਂ ਤੁਸੀਂ ਪੰਜਾਬੀਆਂ ਦੇ ਵੀ ਲਾ ਲਓ ਕਿਸਾਨਾਂ ਦੇ ਨਾਲ ਖੜੇ ਹੋ।
ਹਾਂ, ਜ਼ਮੀਨ ਹੈਗੀ ਆ। ਹਾਂ, ਜ਼ਮੀਰ ਜਾਗ। ਮੈਂ ਤਾਂ ਆਪਣੇ ਪਿੰਡ ਵਾਲਿਆਂ ਨੂੰ ਵੀ ਬੇਨਤੀ ਕਰੂੰਗਾ ਤੇਰੇ ਮਾਧਿਅਮ ਦੇ ਨਾਲ, ਚੈਨਲ ਦੇ ਨਾਲ ਵੀ
ਹਾਂਜੀ ਹਾਂਜੀ, ਜੋ punjabsaar ਦੇ ਨਾਲ ਜੋ ਵੀ ਜੁੜੇ ਹੋਏ ਆ ਨਾ ਸਾਰੇ ਸਰੋਤੇ, ਉਹ ਤੁਸੀਂ ਇਹ ਵੀਰ ਦੀ ਗੱਲ ਇੱਕ ਸੁਣ ਕੇ ਵੇਖੋ।
ਹਾਂ ਜੀ,
ਇਹ ਕਹਿੰਦੇ ਆ ਸਾਡੇ ਕੋਲ ਜ਼ਮੀਨ ਵੀ ਹੈ ਨਹੀਂ, ਪਰ ਜ਼ਮੀਰ ਜਾਗਦੀ ਹੈ।
ਹਾਂ ਜੀ, ਜ਼ਮੀਰ ਜਾਗਦੀ ਆ। ਵੈਸੇ ਜਦੋਂ ਬੰਦਾ ਅਸੀਂ ਮੈਂ ਗੋਆ ਵੀ ਜਾ ਕੇ ਆਇਆ, ਸਾਰੇ ਟਰੈਕਟਰਾਂ ਨਾਲ ਘੁੰਮ ਕੇ ਆਇਆ। ਮੈਂ ਇੱਕ ਦੇਖਿਆ ਰੋਟੀ ਦਾ ਟੁਕੜਾ, ਜਿਹੜਾ ਪੰਜਾਬ ਵਰਗਾ ਟੁਕੜਾ ਕਿਤੇ ਨਹੀਂ ਹੈਗਾ ਰੋਟੀ।
ਉਹੀ ਕਹਿੰਦੇ ਜੀ ਕਿਸਾਨਾਂ ਤੋਂ ਖੋਹੀ ਜਾ ਰਹੀ ਹੈ।
ਹਾਂ, ਉਹੀ ਖੋਹਣ ਦਾ ਮਸਲਾ।
ਜੀ
ਮੈਂ ਸਾਰੇ ਕਲਾਕਾਰਾਂ ਨੂੰ, ਸਤਵਿੰਦਰ ਬੁੱਗੇ ਉਹਨਾਂ ਨੂੰ, ਮਾਸਾ ਅਲੀ ਨੂੰ, ਸਲੀਮ ਉਹਨਾਂ ਨੂੰ, ਫਿਰੋਜ਼ ਖਾਨ ਉਹਨਾਂ ਨੂੰ ਤੇ ਗੁਰਬਾਜ ਸ਼ੌਂਕੀ ਨੂੰ, ਦੁਰਗੇ ਰੰਗੀਲੇ ਉਹਨਾਂ ਨੂੰ, ਉਹਨਾਂ ਨੂੰ ਬੇਨਤੀ ਕਰਦਾ ਸਾਰਿਆਂ ਨੂੰ, ਕਲਾਕਾਰਾਂ ਮੰਡਲੀ ਨੂੰ, ਜਿਵੇਂ ਬੱਬੂ ਮਾਨ ਜੀ ਆਏ ਨੇ ਤੁਸੀਂ ਵੀ ਆਓ, ਜਿਵੇਂ ਜਸਪਾਲ ਹੰਸ ਜੀ ਪਹੁੰਚਿਆ ਹੋਇਆ ਤੁਸੀਂ ਵੀ ਪਹੁੰਚੋ।
ਜੀ,
ਮੈਂ ਆਪਣੇ ਪਿੰਡ ਵਾਲਿਆਂ ਨੂੰ, ਸਮਰਾਲੇ ਵਾਲਿਆਂ ਨੂੰ ਵੀ ਕਹਿੰਦਾ, ਹਰਿਓਂ ਵਾਲਿਆਂ ਵਾਲਿਆਂ ਨੂੰ ਵੀ ਕਹਿੰਦਾ, ਭਾਈ ਤੁਸੀਂ ਵੀ ਆਓ, ਮੈਨੂੰ ਕੁੱਲੀ ਦੇ ਕੇ ਜਾਓ। ਤੇ ਤੇ ਮੈਂ ਕੁੱਲੀ 'ਚ
ਸਹੀ ਗੱਲ ਹੈ ਜੀ। ਤੇ ਇੱਥੇ ਜਿਹੜਾ ਮਾਹੌਲ ਆ ਬਾਈ ਜੀ, ਬਿਲਕੁਲ ਸ਼ਾਂਤਮਈ ਚੱਲ ਰਿਹਾ ਨਾ?
ਹਾਂ ਬਿਲਕੁਲ, ਹਾਂ ਜੀ ਹਾਂ।
ਜਿਹੜੀਆਂ ਸੰਗਤਾਂ ਦੂਰ ਬੈਠੀ ਆ ਨਾ, ਉਹਨਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਨਾ ਸਰਕਾਰਾਂ ਇਹ ਗੱਲ ਮੈਸੇਜ ਪਹੁੰਚਾ ਦਿੰਦੀ ਆ ਕਿ ਵੀ ਉੱਥੇ ਮਾਹੌਲ ਖਰਾਬ ਹੋਣ ਦਾ ਡਰ ਹੈ, ਪਰ ਇੱਥੇ ਕੋਈ ਮਾਹੌਲ ਨਹੀਂ ਨਾ ਇਦਾਂ ਦਾ।
ਨਾ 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 ਨਾ, ਅਸੀਂ ਚਿੜੀ ਨਹੀਂ ਫੜਕਣ ਦਈ ਦੀ।
ਚੌਵੀ ਘੰਟੇ ਡਿਊਟੀ ਹੈ ਸਾਡੀ
ਠੀਕ ਹੈ ਜੀ, ਚੜ੍ਹਦੀ ਕਲਾ ਹੈ।
ਆਹ ਜੋਗਰਾਜ ਦੇ ਪਿੰਡ ਦਾ, ਮੈਂ
ਠੀਕ ਹੈ ਜੀ।
ਨਹੀਂ ਪਿੰਡ ਤੋਂ।
ਦਲਜੀਤ ਕੌਰ ਦੇ ਪਿੰਡ ਦਾ, ਜਿਹੜੀ ਜੱਟ ਜਿਉਣਾ ਮੋੜ 'ਚ ਆਈ ਆ।
ਜੀ ਠੀਕ ਹੈ ਵੀਰ ਜੀ, ਠੀਕ ਹੈ ਜੀ, ਚੜ੍ਹਦੀ ਕਲਾ ਦੇ ਵਿੱਚ ਰਹੋ।
ਹਾਂ, Okay okay.
ਠੀਕ ਹੈ ਜੀ।
ਹਾਥੀ ਦੀ ਪੈੜ ਵਿੱਚ ਸਾਰੀ ਆ ਜਾਂਦੀਆਂ ਨੇ ਗੱਲਾਂ ਧਰਮ ਯੁੱਧ। ਆਓ ਇੱਕ ਸ਼ਬਦ, ਕਿਉਂਕਿ ਜਦੋਂ ਭਰੋਸਾ ਹੋਵੇ, ਇੱਕ ਦੇ ਉੱਪਰ ਭਰੋਸਾ ਹੋਵੇ।
ਕੀ ਹਾਲ ਹੈ ਸਰਦਾਰ ਜੀ?
ਹਾਂਜੀ, ਬਹੁਤ ਵਧੀਆ ਜੀ, ਠੀਕ ਹੋ ਜੀ?
ਕਹਿੰਦੇ ਦੁਨੀ ਚੰਦ ਸਤਿਗੁਰੂ ਜੀ ਕਹਿੰਦੇ ਕਹਿੰਦੇ ਦੁਨੀ ਚੰਦ ਜੀ ਪਤਾ ਲੱਗਿਆ ਬਾਹਰ ਬਾਈ ਧਾਰ ਦੇ ਰਾਜੇ ਜਿਹੜੇ ਕਿਲੇ ਦੇ ਬਾਹਰ ਇਕੱਠੇ ਹੋਏ ਨੇ ਨਾ, ਉਹਨਾਂ ਨੇ ਇੱਕ ਹਾਥੀ ਨੂੰ ਸ਼ਰਾਬ ਪਿਆ ਕੇ ਔਰ ਉਹਦੀ ਸੁੰਡ ਦੇ ਵਿੱਚ ਤਲਵਾਰ ਕਿਲੇ ਵੱਲ ਆ ਰਹੇ।
ਇਧਰ ਡਾਕਟਰ ਸਾਹਿਬਾਂ ਦੀ ਟੀਮ ਬੈਠੀ ਹੈ ਜੀ, ਮੈਡੀਕਲ ਪ੍ਰੈਕਟੀਸ਼ੀਅਨ ਐਸੋਸੀਏਸ਼ਨ ਪੰਜਾਬ। ਇਹ ਬਿਲਕੁਲ ਫ੍ਰੀ ਹੈ ਜੀ, ਬਿਲਕੁਲ ਫ੍ਰੀ ਸੇਵਾ ਜੀ। ਆਹ ਦੇਖੋ ਜੀ, ਇਹ ਚੀਜ਼ ਨਾ ਪੰਜਾਬੀਆਂ ਦੇ ਵਿੱਚ, ਇਹ ਉਹ ਪੰਜਾਬੀਆਂ ਦੇ ਖੂਨ ਦੇ ਵਿੱਚ ਆ, ਜਿਹੜੇ ਕਿ ਜਿੱਥੇ ਵੀ ਜਾਂਦੇ ਆ ਪੰਜਾਬੀ ਆਪਣੀ ਪਹਿਚਾਣ ਵੱਖਰੀ ਬਣਾ ਲੈਂਦੇ ਆ। ਪੂਰਾ ਪ੍ਰਬੰਧ ਹੈ ਜੀ ਮੈਡੀਕਲ ਦਾ। ਮੈਡੀਕਲ ਦੀ ਕੋਈ ਵੀ ਸੁੱਖ ਸਹੂਲਤ ਚਾਹੀਦੀ ਹੈ ਤੇ ਉਹ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ, ਜ਼ਿਲ੍ਹਾ ਬਠਿੰਡਾ, ਬਲਾਕ ਨਥਾਣਾ, ਇਹਨਾਂ ਨਾਲ ਸੰਪਰਕ ਕਰਿਓ ਜੀ।
ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਚਿੰਤਾ। ਇਤਿਹਾਸ ਦੱਸਦਾ ਭਾਈ ਬਚਿੱਤਰ ਸਿੰਘ, ਉਹਦਾ ਵਜਨ ਵੀ ਨਾਲ ਪਤਾ ਲੱਗਾ ਦੁਨੀ ਚੰਦ
ਇਹਨਾਂ ਦੀ ਬਹੁਤ ਵੱਡੀ ਦੇਣ ਹੈ ਇਸ ਅੰਦੋਲਨ ਦੇ ਵਿੱਚ, ਜਿਹੜੇ ਇੰਨੀ ਚੰਗੀ ਸੇਵਾ ਨਿਭਾ ਰਹੇ ਆ।
ਹਲਕਾ ਜਿਹਾ ਨੌਜਵਾਨ ਸੀ ਗੁਰਸਿੱਖ ਔਰ ਛੋਟੇ ਜਿਹੇ ਕੱਦ ਦਾ। ਜਦੋਂ ਸਤਿਗੁਰੂ ਜੀ ਕਹਿੰਦੇ ਸਾਡੇ ਪਾਸ ਬੈਠਾ ਹੈ ਭਾਈ ਬਚਿੱਤਰ ਸਿੰਘ, ਚੱਲ। ਬਚਿੱਤਰ ਸਿੰਘ ਨੇ ਫਿਰ ਕਹਿੰਦੇ ਸਤਿਗੁਰੂ ਜੀ ਜਦੋਂ ਤੁਸੀਂ ਮੇਰੇ ਨਾਲ ਹੋ, ਤੁਹਾਡਾ ਹੱਥ ਮੇਰੇ ਸਿਰ ਦੇ ਉੱਪਰ ਹੈ, ਇਹ ਹਾਥੀ ਤਾਂ ਕੀ ਕਿੱਡੀ ਮਰਜ਼ੀ ਵੱਡੀ ਆਫਤ ਆ ਜਾਏ, ਅਸੀਂ ਉਹਦੇ ਨਾਲ ਵੀ ਲੜ।
ਆਪਣੇ ਤਾਂ ਭੱਜ ਗਏ, ਉੱਠਦੇ ਵਾਲਾ ਨਾ।
ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ ਜੀ।
ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਗੁਰੂ ਦੇ ਵਿਸ਼ਵਾਸ
ਬਾਪੂ ਜੀ, ਕਿੱਦਾਂ ਲੱਗਦਾ ਇੱਥੇ ਮਾਹੌਲ? ਠੀਕ ਆ ਜੀ, ਠੀਕ ਹੈ ਜੀ।
ਮਾਹੌਲ ਚੰਗਾ ਲੱਗਦਾ। ਹਾਂ,
ਕੋਈ ਇੱਥੇ ਆਪਾਂ ਨੂੰ ਇਹ ਤਾਂ ਨਹੀਂ ਹੈਗਾ ਵੀ ਆਪਾਂ ਨੂੰ ਜਿਹੜਾ ਡਰਾ ਲੈਂਦੇ, ਧਮਕਾ ਲੈਂਦੇ ਆ, ਤੁਸੀਂ ਆਪਾਂ ਡਰਦੇ ਤਾਂ ਨਹੀਂ ਹੁਣ?
ਇਹ ਸਰਦਾਰ ਜੀ ਅਸ- ਅਸਾਂ ਆਵੇ ਇਸੇ ਵਾਸਤੇ ਰੱਖਿਆ ਡੰਡਾ ਤੇ ਝੰਡਾ ਹੱਥ 'ਚ, ਭੱਜਣ ਵਾਸਤੇ ਨਹੀਂ ਰੱਖਿਆ।
ਅੱਗ ਲੈ ਕੇ ਜਾਵਾਂਗੇ। ਠੀਕ ਹੈ ਜੀ, ਇਹ ਪੰਜਾਬੀ ਠੀਕ ਹੈ। ਆ ਦੇਖੋ ਬਜ਼ੁਰਗ ਨਾ
ਹਾਂ,
ਅਸੀਂ ਤੇ ਇੱਥੇ ਆਏ
ਸਾਡੇ
ਇਹ ਪਤਾ
ਆ, ਹਾਂ ਡਟੇ ਬੈਠੇ ਆ।
ਪੂਰੇ ਐਨ ਡਟੇ ਬੈਠੇ ਆ, ਜਿਹੜਾ ਆਪਾਂ ਯੂਥ ਨੂੰ ਕਹਿੰਦੇ ਆ, ਜਿਹੜੇ ਕਿ ਵੀ ਆਪਾਂ ਕਹਿੰਦੇ ਪਿੰਡਾਂ ਦੇ ਵਿੱਚ ਬੈਠੇ ਆ, ਡਰੋ ਨਾ, ਕਿਉਂਕਿ ਸਾਡੇ ਜਿਹੜੇ ਬਜ਼ੁਰਗ ਦੇਖੋ ਕਿਸ ਕਿਸ ਉਮਰ ਦੇ ਵਿੱਚ ਬੈਠੇ ਆ, ਉਹ ਪਰ ਆਪਣੇ ਹੱਕਾਂ ਦੀ ਲੜਾਈ ਲੜਦੇ ਆ।
ਹਾਂ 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 ਹਾਂ, ਨਾ ਨਾ ਡਰਦੇ ਨਹੀਂ ਅਸੀਂ, ਡਰਦੇ ਨਹੀਂ ਅਸੀਂ।
ਓਏ ਅਸੀਂ ਉਹ ਜਦੋਂ ਕਦੀ ਉੱਥੇ ਮਹੰਦਰ ਸਾਹਿਬ ਦਿੱਤਾ ਸੀ ਨਾ, ਉਦੋਂ ਨਹੀਂ ਸਾਨੂੰ ਡਰੇ
ਕਿਤੇ ਨਾ ਕਿਤੇ। ਬਾਕੀ ਜੀ।
ਉਹ ਵੀ ਗੋਲੀਆਂ ਚੱਲੀਆਂ ਨੇ।
ਠੀਕ ਹੈ ਬਾਪੂ ਜੀ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਜੀ, ਜਿੱਤ ਕੇ ਜਾਵਾਂਗੇ ਜੀ,
ਹਾਂ, ਅਸੀਂ ਤਾਂ ਉਹਨਾਂ ਚੋਂ ਹਾਂ। ਹਾਂ, ਚੜ੍ਹਦੀ ਕਲਾ, ਅਸੀਂ ਤਾਂ ਉਹਨਾਂ ਚੋਂ ਹਾਂ। ਇਹ ਤਾਂ ਜੇ ਮਾਲਕ ਜਿਤਾਏਗਾ ਤਾਂ ਜਿੱਤ ਕੇ ਜਾਵਾਂਗੇ।
ਸਤਿਗੁਰੂ ਦੀ ਕਿਰਪਾ ਹੋਊਗੀ ਜੀ ਜ਼ਰੂਰ ਹੈ ਨਾ।
ਹਾਂ, ਬਸ ਮਾਲਕ ਤੋਂ ਬਿਨਾਂ ਨਹੀਂ।
ਤੁਹਾਡੀ ਮਿਹਨਤ, ਆਪਣੀ ਸਾਰਿਆਂ ਦੀ ਮਿਹਨਤ ਪੱਲੇ ਪਊਗੀ।
ਹਾਂ, ਬਿਲਕੁਲ।
ਠੀਕ ਆ ਬਾਪੂ ਜੀ, ਚੜ੍ਹਦੀ ਕਲਾ ਦੇ ਵਿੱਚ ਸਤਿਗੁਰੂ ਜੀ ਕਿਰਪਾ ਕਰਨ।
ਹਾਂ ਜੀ, ਠੀਕ ਹੈ, ਜਮੀ ਚੜ੍ਹਦੀ ਕਲਾ ਜੀ।
ਇਹ ਸਾਹਮਣੇ ਆਪਾਂ ਨੂੰ ਹਰਿਆਣੇ ਦੇ ਕਿਸਾਨ ਨਜ਼ਰ ਆਉਂਦੇ ਆ ਜੀ। ਇਹ ਹੁਣ ਜਿਹੜਾ ਅੰਦੋਲਨ ਆ, ਇਹ ਉੱਚ ਪੱਧਰ ਦਾ ਰੂਪ ਧਾਰਨ ਕਰਦਾ ਜਾ ਰਿਹਾ ਹੈ, ਘਬਰਾਉਣ ਦੀ ਲੋੜ ਨਹੀਂ ਹੈ। ਇਹ ਸਾਡੇ ਜਿਹੜੇ ਹਰਿਆਣੇ ਦੇ ਭਾਈਚਾਰਾ, ਸਾਡਾ ਸਾਰੇ ਕਿਸਾਨ ਵੀਰ ਜੀ, ਸਾਰੇ ਹੀ ਚੜ੍ਹਦੀ ਕਲਾ ਜੀ।
जी, ਚੜ੍ਹਦੀ ਕਲਾ ਜੀ।
ਕਿੱਦਾਂ ਲੱਗਦਾ ਜੀ ਇੱਥੇ ਮਾਹੌਲ ਤੁਹਾਨੂੰ?
बढ़िया माहौल है जी।
ਵਧੀਆ ਮਾਹੌਲ ਹੈ ਜੀ, ਸਾਰੇ ਰਲ ਮਿਲ ਕੇ ਰਹਿ ਰਹੇ ਆ।
हाँ जी, सर बढ़िया।
ਜਿਹੜੇ ਕਹਿੰਦੇ ਆ ਥੋੜੇ ਆ ਨਾ ਆਪਣੇ ਪਿੱਛੇ ਗੱਲਾਂ ਕਰਦੇ ਆ ਕਿ ਵੀ ਉੱਥੇ ਮਾਹੌਲ ਜਿਹਾ ਖਰਾਬ ਵੀ ਹੋ ਸਕਦਾ ਹੈ, ਕੋਈ ਉੱਥੇ ਜਾਣ ਦਾ ਫਾਇਦਾ ਨਹੀਂ, ਜਾਂ ਵੀ ਉੱਥੇ ਤਾਂ ਇੰਨਾ ਇਕੱਠ ਨਹੀਂ ਹੈਗਾ। ਤੇ ਸਾਰਾ ਜਿਹੜਾ ਆਪਣਾ ਜਿਹੜਾ ਸਾਰਾ ਇਹ ਮਸਲਾ ਹੈ, ਸਾਰੇ ਸਾਂਝਾ ਹੈ ਜਾਂ ਵੀ ਇੱਕ ਪੰਜਾਬ ਦਾ?
सभी हरियाणा से बैठे हैं, हरियाणा पंजाब सभी।
ਜੀ ਹਾਂ, ਇਹ ਸਾਰੇ ਹਰਿਆਣੇ ਦੇ ਕਿਸਾਨ ਬੈਠੇ ਆ ਜੀ, ਸਾਰਾ ਯੂਥ ਬੈਠਾ ਹੈ। ਜਾਂ ਆਪਾਂ ਜਿਹੜੇ ਕਹਿੰਦੇ ਆ ਨਾ ਕਿ ਸਿਰਫ ਡੱਲੇਵਾਲ ਸਾਹਿਬ ਦਾ ਹੀ ਇਹ ਮਤਲਬ ਮਸਲਾ ਹੈ ਜਾਂ ਇਕੱਲੇ ਦਾ ਮਸਲਾ ਨਹੀਂ ਹੈਗਾ, ਕਿ ਸਾਰਿਆਂ ਦਾ ਮਸਲਾ ਸਾਂਝਾ ਜੀ?
साझा मसला है जी।
ਠੀਕ ਹੈ ਜੀ, ਤੁਸੀਂ ਕੀ ਉਹ ਕਹਿਣਾ ਚਾਹੁੰਦੇ ਹੋ ਜਿਹੜੇ ਆਪਣੇ ਪਿੱਛੇ ਬੈਠੇ ਆ ਪਿੰਡਾਂ ਦੇ ਵਿੱਚ, ਤੁਹਾਡੇ ਨਾ ਆਪਣੇ ਸਾਰੇ ਪਿੰਡਾਂ ਦੇ ਵਿੱਚ ਬੈਠੇ ਆ, ਤਾਂ ਉਹਨਾਂ ਤੱਕ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
बस यहाँ ज़्यादा से ज़्यादा संख्या में आओ और तभी हमारा मोर्चा सफल होगा।
ਜੀ? ਇਹ ਤਾਂ ਸਾਰਾ ਮਾਹੌਲ ਦੇਖ ਕੇ ਤਾਂ ਹੁਣ ਇਹ ਲੱਗਦਾ ਜੀ ਕਿ ਵੀ ਦਿੱਲੀ ਵਾਲਾ ਮਾਹੌਲ ਹੀ ਬਣ ਚੁੱਕਿਆ ਹੈ।
जी जी,
ਸਾਰੇ ਪਿਆਰ ਨਾਲ ਰਹਿ ਰਹੇ ਨੇ ਜੀ।
ਪਿਆਰ ਨਾਲ।
ਠੀਕ ਹੈ ਵੀਰ ਜੀ। ਇਹ ਭਾਈ ਸਾਹਿਬ ਕੁਛ ਬੋਲਣਾ ਚਾਹੁੰਦੇ ਆ। ਕਿਹੜੇ ਜ- ਆਪਣਾ ਕਿਹੜੇ ਜ਼ਿਲ੍ਹੇ ਤੋਂ ਆ ਰਹੇ ਹੋ ਜੀ ਤੁਸੀਂ?
ਕੈਥਲ ਤੋਂ ਜੀ।
ਕੈਥਲ ਤੋਂ।
ਕੈਥਲ, ਹਿਸਾਰ, ਰੋਹਤਕ, ਪਾਣੀਪਤ, ਸੋਨੀਪਤ, ਸਾਰੇ ਡਿਸਟ੍ਰਿਕਾਂ ਦੇ ਜਿਤਨੇ ਵੀ ਆਗੂ ਨੇਤਾ, ਲੜਾਕੇ ਨੇਤਾ ਸਾਰੇ ਪਹੁੰਚ ਚੁੱਕੇ हैं।
ਜੀ।
और ਜਦੋਂ ਵੀ ਕੋਈ ਜ਼ਰੂਰਤ ਪੜੇਗੀ, ਸਭ ਜਿੰਨੇ ਵੀ ਬੁਲਾਵਾਂਗੇ, ਚਾਹੇ ਹਰਿਆਣਾ ਜਾਮ ਕਰਨਾ, ਹਰਿਆਣਾ ਜਾਮ ਕਰਨਾ ਹੋ, ਕੁਝ ਵੀ ਕੋ ਆਦੇਸ਼ ਦੇਂਗੇ, ਬਿਲਕੁਲ ਤਿਆਰ ਬੈਠੇ।
ਸਭ ਇਕਜੁੱਟ ਹੈ ਜੀ। ਇਹ ਦੇਖੋ ਜੀ, ਇਹ ਨਾ ਕਿਸਾਨ ਵੀਰ ਕਹਿ ਰਹੇ ਆ ਕਿ ਹਰਿਆਣਾ, ਪੂਰਾ ਹਰਿਆਣਾ ਪੰਜਾਬ ਦੇ ਨਾਲ ਹੈ। ਡੱਲੇਵਾਲ ਸਾਹਿਬ ਦੀ ਜਿਹੜੀ ਮੰਗ ਹੈ ਉਹ ਜਾਇਜ਼ ਹੈ
ਡੱਲੇਵਾਲ ਸਾਹਿਬ ਕਿਹਦੇ ਵਾਸਤੇ ਬੈਠੇ? ਸਾਡੇ ਵਾਸਤੇ ਬੈਠੇ ਹੈ, ਪੂਰਾ ਹਿੰਦੁਸਤਾਨ ਦੇ ਕਮੇਰਾ ਵਰਗ ਵਾਸਤੇ ਬੈਠੇ ਹੈ।
ਜੀ। ਜੀ ਜੀ,
ਜਿਹੜੀ ਬਾਰਾਂ ਮੰਗੇ ਹੈ, ਅਗਰ ਉਹ ਲਾਗੂ ਹੋ ਗਈ ਤਾਂ ਸਭ ਨੇ ਫਾਇਦਾ ਹੋਣਾ।
ਸਹੀ ਗੱਲ ਹੈ ਜੀ। ਇਹ ਬਹੁਤ ਚੰਗਾ ਲੱਗਿਆ ਜੀ ਇੱਥੇ ਨਾ ਹਰਿਆਣੇ ਦੇ ਜਿਹੜੇ ਵੀ ਆਪਣੇ ਕਿਸਾਨ ਵੀਰ ਇੱਥੇ ਬੈਠੇ ਆ।
ਉਹ ਵਿਚਾਰਾ ਇੱਕ ਇੱਕ ਬਜ਼ੁਰਗ ਇੱਕ ਬਜ਼ੁਰਗ ਆਪਣੀ ਨਸਲ, ਫਸਲ, ਜਲ, ਜੰਗਲ ਔਰ ਜ਼ਮੀਨ ਬਾਰਾਂ ਮੰਗਾਂ ਵਾਸਤੇ ਬੈਠੇ ਆ, ਉਹ ਕਿਹਦੇ ਵਾਸਤੇ ਬੈਠੇ?
ਸਹੀ।
ਸਾਡੇ ਵਾਸਤੇ ਬੈਠੇ ਆ।
ਬਾਕੀ ਇਹ ਚੀਜ਼ ਤਾਂ ਜੀ ਆਪਾਂ ਤਾਂ ਭਰਾ ਭਰਾ ਹੈ ਸਾਰੇ ਨਾ, ਪੰਜਾਬ ਤੇ ਹਰਿਆਣਾ ਤੇ ਪੰਜਾਬ ਭਰਾ ਹੈ।
ਬਿਲਕੁਲ ਭਰਾ ਹੈ, ਸਾਰੀ ਰਿਸ਼ਤੇਦਾਰੀ हमारे पंजाब में, हरियाणा में पंजाब की रिश्तेदारी है। मेरा गोत गिल है, पंजाब में सारे गिल है, ढिल्लो भी है, विर्क भी है, सारे ਭਰਾ ਹੈ।
ਸਹੀ ਗੱਲ ਹੈ ਜੀ। ਇਹ ਤੇ ਸਾਨੂੰ ਜਿਹੜਾ ਇਹ ਕਹਿ ਲਓ ਦੋ ਭਰਾਵਾਂ ਨੂੰ ਹਨਾ ਵੰਡਿਆ ਜਾਂਦਾ ਕਿਸੇ ਨਾ ਕਿਸੇ ਨਾ ਜੀ, ਰਾਜਨੀਤੀ ਹੁੰਦੇ ਰਹਿੰਦੀ ਹੈ ਨਾ ਜੀ।
ਵੰਡਾ ਨਹੀਂ ਹੈ, ਉਹ ਤਾਂ ਉਹ ਵੰਡਦੇ ਹੋਗੇ, ਅਸੀਂ ਨਹੀਂ ਵੰਡੇ, ਇਹ ਤਾਂ ਰਾਜਨੀਤੀ ਵਾਲੇ ਵੰਡਾ ਹੈ।
ਜੀ, ਸਹੀ ਗੱਲ ਹੈ ਜੀ, ਅਸੀਂ ਤੇ ਭਰਾ ਭਰਾ ਹੀ ਹਾਂ
ਅਸੀਂ ਤਾਂ ਇੱਕ ਪਹਿਲਾਂ ਵੀ ਇੱਕ ਥੇ, आज भी पंजाब वही पंजाब है।
ਜੀ।
और नाम दो ਮੁੰਡੇ हो गए थे, अलग नाम रख दिए तो कि परिवार तो एक ही है।
ਜੀ।
ਸਾਡਾ ਵੱਡਾ ਭਰਾ ਪੰਜਾਬ ਨਾਲ।
ਜੀ, ਤੁਸੀਂ ਦੇਖ ਸਕਦੇ ਹੋ ਨਾ ਸਾਰੇ ਪੰਜਾਬ ਜਿਹੜੇ ਕਿਸਾਨ ਵੀਰ ਆ, ਵੇਖ ਸਕਦੇ ਆ ਕਿ ਮਾਹੌਲ ਬਹੁਤ ਸਹੀ ਹੈ।